ਆ ਡੋਰ ਚ ਮਾਰੋ ਮੜੀ ਆ, ਸਾਈਡ ਤੇ ਹੋਵੋ।
ਪਰੇ ਹੋਵੋ ਮਾੜਾ ਯਾਰ।
ਬਾਹਰ ਹੋ ਜਾਓ ਭਾਈ ਥੋੜੇ ਜਣੇ।
ਤਾਂ ਥੱਲੇ ਅਸੀਂ ਦੇਖ ਰਹੇ ਸੀ ਮੰਦਰ ਚੋਂ ਨਾ ਉਹ ਧੂੰਆਂ ਨਿਕਲ ਰਿਹਾ ਸੀ ਕਾਲਾ ਕਾਲਾ। ਅਸੀਂ ਆਪਣੇ ਪਿਤਾ ਜੀ ਨੂੰ ਬੁਲਾਇਆ ਥੱਲੇ, ਉਹ ਆਏ ਨਹੀਂ ਤਾਂ ਅਸੀਂ ਭੱਜ ਕੇ ਥੱਲੇ ਗਏ ਸਾਰੇ। ਥੱਲੇ ਦੇਖਿਆ ਸਾਰਾ ਮੰਦਰ ਸੜ ਗਿਆ ਸੀ ਸਾਡਾ। ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ।
ਫਗਵਾੜਾ ਸ਼ਹਿਰ ਦੇ ਕੌੜੀਆਂ ਮੁਹੱਲਾ ਦੇ ਵਿੱਚ ਅੱਜ ਦੇਰ ਸ਼ਾਮ ਇੱਕ ਘਰ ਦੇ ਵਿੱਚ ਬਣੇ ਮੰਦਰ ਦੇ ਵਿੱਚ ਅਚਾਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਨੀਲਮ ਸ਼ਰਮਾ ਨੇ ਦੱਸਿਆ ਕਿ ਅੱਜ ਦੇਰ ਸ਼ਾਮ ਉਹਨਾਂ ਦੇ ਘਰ ਦੇ ਅੰਦਰ ਬਣੇ ਮੰਦਰ ਦੇ ਵਿੱਚੋਂ ਅਚਾਨਕ ਧੂੰਆਂ ਨਿਕਲਣਾ ਸ਼ੁਰੂ ਹੋਇਆ ਤੇ ਜਦੋਂ ਉਹ ਉੱਥੇ ਪਹੁੰਚੇ ਤਾਂ ਮੰਦਰ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਸੀ, ਜੋ ਦੇਖਦੇ ਹੀ ਦੇਖਦੇ ਕਾਫੀ ਫੈਲ ਗਈ। ਉਹਨਾਂ ਨੇ ਦੱਸਿਆ ਕਿ ਇਸ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਫਗਵਾੜਾ ਨੂੰ ਦਿੱਤੀ ਤੇ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਗਈ ਅਤੇ ਬੜੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ। ਤੇ ਉੱਥੇ ਹੀ ਫਾਇਰ ਅਧਿਕਾਰੀ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਕੌੜੀਆਂ ਮੁਹੱਲੇ ਦੇ ਵਿੱਚ ਇੱਕ ਘਰ ਦੇ ਵਿੱਚ ਬਣੇ ਮੰਦਰ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਸੀ ਤੇ ਸੂਚਨਾ ਮਿਲਦੇ ਹੀ ਉਹ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਇੱਕ ਫਾਇਰ ਟੈਂਡਰ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ। ਤੇ ਉਹਨਾਂ ਨੇ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਜਾਰੀ ਹੈ, ਫਿਲਹਾਲ ਅੱਗ ਪੂਰੀ ਤਰ੍ਹਾਂ ਬੁਝਾ ਦਿੱਤੀ ਗਈ ਹੈ। ਤੇ ਹੋਰ ਇਸ ਮੌਕੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਨੀਲਮ ਸ਼ਰਮਾ ਅਤੇ ਫਾਇਰ ਅਧਿਕਾਰੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਇੱਧਰ ਸਾਹਮਣੇ। ਹਾਂਜੀ, ਕੀ ਨਾਂ ਜੀ?
ਮੈਂ ਨੀਲਮ ਸ਼ਰਮਾ।
ਹਾਂਜੀ, ਇਹ ਜਿਹੜੀ ਅੱਗ ਲੱਗੀ ਕਿੱਦਾਂ ਲੱਗੀ ਹੈ, ਕੁਝ ਪਤਾ?
ਹਾਂਜੀ, ਮੈਂ ਨਾ ਧੂਣੀ ਕਰ ਰਹੀ ਸੀ, ਜਦੋਂ ਧੂਪ ਕਰ ਰਹੀ ਸੀ ਉੱਪਰ, ਤਾਂ ਥੱਲੇ ਅਸੀਂ ਦੇਖ ਰਹੇ ਸੀ ਮੰਦਰ ਚੋਂ ਨਾ ਉਹ ਧੂੰਆਂ ਨਿਕਲ ਰਿਹਾ ਸੀ ਕਾਲਾ ਕਾਲਾ। ਅਸੀਂ ਆਪਣੇ ਪਿਤਾ ਜੀ ਨੂੰ ਬੁਲਾਇਆ ਥੱਲੇ, ਉਹ ਆਏ ਨਹੀਂ ਤਾਂ ਅਸੀਂ ਭੱਜ ਕੇ ਥੱਲੇ ਗਏ ਸਾਰੇ। ਥੱਲੇ ਦੇਖਿਆ ਸਾਰਾ ਮੰਦਰ ਸੜ ਗਿਆ ਸੀ ਸਾਡਾ। ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ?
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਥੇਰਾ ਹੋ ਗਿਆ, ਹੁਣ ਇਹ ਦੇਖ ਕੇ ਪਤਾ ਲੱਗੂਗਾ।
ਲਗਭਗ?
ਲਗਭਗ ਹੁਣ ਦੇਖ ਕੇ ਪਤਾ ਲੱਗੂਗਾ ਹਜੇ ਤਾਂ।
ਕਿਸ ਚੀਜ਼ ਨੂੰ ਅੱਗ ਲੱਗੀ ਜੀ?
ਮੰਦਰ ਸੀ ਸਾਡਾ ਜੀ।
ਹੈਂ? ਕਿਹੜੀ ਚੀਜ਼ ਨੂੰ ਅੱਗ ਲੱਗੀ?
ਮੰਦਰ ਦੇ ਵਿੱਚ ਜਾਣੀ ਕਿ ਅੱਗ ਲੱਗੀ ਸਾਡੇ।
ਜੀ, ਮੇਰਾ ਨਾਮ ਨਿਤਿਨ ਸ਼ਿੰਗਾਰੀ ਫਾਇਰਮੈਨ ਹੈ।
ਸਰ, ਇੱਕ ਅੱਗ ਲੱਗੀ ਹੈ ਕੌੜਿਆਂ ਮਹੱਲੇ ਦੇ ਵਿੱਚ।
ਜੀ ਸਰ, ਅੱਜ ਸ਼ਾਮ 6:15 ਵਜੇ, 6:25 ਤੇ ਸਾਨੂੰ ਕੋਲ ਆਈ ਹੈ ਕਿ ਕੌੜਿਆਂ ਮੁਹੱਲੇ ਵਿੱਚ ਰਾਮ ਰੱਖੀ ਧਾਮ ਦੇ ਵਿੱਚ, ਜੋ ਕਿ ਇੱਕ ਮੰਦਿਰ ਹੈ, ਉਹਦੇ ਉੱਪਰ ਰਿਹਾਇਸ਼ ਹੈ, ਉੱਥੇ ਅੱਗ ਲੱਗ ਗਈ ਹੈ। ਅਸੀਂ ਮੌਕੇ ਤੇ ਕਿਰਪਾਲ ਸਿੰਘ ਡਰਾਈਵਰ ਤੇ ਫਾਇਰਮੈਨ ਨਾਲ ਪੂਰੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਸਿਰਫ ਇੱਕ ਹੀ ਗੱਡੀ ਲੱਗੀ ਹੈ ਜੀ।
ਤੇ ਅੱਗ ਤੇ ਕਾਬੂ ਪਾ ਲਿਆ ਜੀ?
ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ ਹੈ ਜੀ।
ਕੋਈ ਨੁਕਸਾਨ ਵਗੈਰਾ ਕੋਈ ਦੱਸਿਆ ਹੋਊਗਾ ਮਾਲਕਾਂ ਨੇ?
ਨੁਕਸਾਨ ਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਿਆ, ਜੋ ਮੰਦਰ ਦਾ ਸਮਾਨ ਹੁੰਦਾ ਹੀ ਹੈ, ਉਹਨੂੰ ਹੀ ਅੱਗ ਪਈ ਹੈ।
ਤੇ ਅੱਗ ਦਾ ਕਾਰਨ ਨਹੀਂ ਸਾਹਮਣੇ ਆਇਆ ਜੀ?
ਨਹੀਂ, ਹਜੇ ਕੋਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਹਜੇ ਕੋਈ ਕਾਰਨ ਸਾਹਮਣੇ।
ਗਾਣੂ ਬਿਮਾਰ ਹੋਣਾ ਤੂੰ।